ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਣਪਾਲ ਦੇ ਪ੍ਰਾਚੀਨ ਸ਼੍ਰੀ ਕ੍ਰਿਸ਼ਨਾ ਮੰਦਰ ਵਿਖੇ 36ਵਾਂ ਸਲਾਨਾ ਮਹਾ ਵਿਸ਼ਾਲ ਭਗਵਤੀ ਜਾਗਰਣ ਸ਼੍ਰੀ ਪ੍ਰਾਚੀਨ ਕ੍ਰਿਸ਼ਨਾ ਮੰਦਰ ਲਖਣਪਾਲ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਕਰਵਾਇਆ ਗਿਆ। ਜਾਗਰਣ ਤੋਂ ਪਹਿਲਾਂ ਮਾਤਾ ਜਵਾਲਾ ਜੀ ਤੋਂ ਜੋਤ ਲਿਆਂਦੀ ਗਈ, ਜਿਸ ਦਾ ਧਨੀ ਪਿੰਡ ਵਾਸੀਆਂ ਨੇ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਉਪਰੰਤ ਜੋਤ ਧਨੀ ਪਿੰਡ ਤੋਂ ਲਖਣਪਾਲ ਮੰਦਰ ਵਿਖੇ ਪਹੁੰਚੀ, ਜਿਸ ਦਾ ਰਾਹ ਵਿੱਚ ਵੱਖ-ਵੱਖ ਥਾਵਾਂ ਤੇ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ ਅਤੇ ਲੰਗਰ ਲਗਾਏ ਗਏ। ਰਾਤ ਨੂੰ ਖੁੱਲ੍ਹੇ ਪੰਡਾਲ ਵਿਖੇ ਜਾਗਰਣ ਕਰਵਾਇਆ ਗਿਆ, ਜਿਸ ਵਿੱਚ ਬਹੁਤ ਹੀ ਸੁੰਦਰ ਭਵਨ ਸਜਾਇਆ ਗਿਆ ਸੀ ਤੇ ਮਹਾਮਾਈ ਜੀ ਦੀ ਜੋਤੀ ਭਵਨ ਵਿਖੇ ਲਿਆਂਦੀ ਗਈ। ਮੰਦਰ ਦੇ ਪੁਜਾਰੀ ਵੱਲੋਂ ਪੂਜਾ ਅਰਚਨਾ ਕੀਤੀ ਗਈ। ਉਪਰੰਤ ਪੰਜਾਬ ਦੇ ਪ੍ਰਸਿੱਧ ਸਿੰਗਰ ਪ੍ਰੀਤੀ ਸਿੱਲੋ ਅਤੇ ਮੁਕੇਸ਼ ਇਨਾਇਤ ਨੇ ਹਾਜ਼ਰੀ ਲਗਾਈ। ਦੂਰ ਦੁਰਾਡੇ ਤੋਂ ਆਈਆਂ ਹੋਈਆਂ ਸੰਗਤਾਂ ਵੱਲੋਂ ਮਾਤਾ ਜੀ ਦੀਆਂ, ਭੋਲੇਨਾਥ ਜੀ ਦੀਆਂ ਅਤੇ ਕ੍ਰਿਸ਼ਨ ਭਗਵਾਨ ਜੀ ਦੀਆਂ ਮਧੁਰ ਭੇਟਾਂ ਤੇ ਨੱਚ ਕੇ ਗਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਆਲੇ ਦੁਆਲੇ ਪਿੰਡਾਂ ਤੋਂ ਆਈਆਂ ਹੋਈਆਂ ਸੰਗਤਾਂ ਲਈ ਮਹਾਮਾਈ ਜੀ ਦੇ ਨਾਮ ਦਾ ਲੰਗਰ ਸਾਰੀ ਰਾਤ ਚੱਲਿਆ। ਕਮੇਟੀ ਮੈਂਬਰਾਂ ਨੇ ਆਏ ਹੋਏ ਸਾਰੇ ਹੀ ਪਤਵੰਤੇ ਸੱਜਣਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਦਾ ਮਾਨ ਸਨਮਾਨ ਵੀ ਕੀਤਾ। ਤਾਰਾ ਰਾਣੀ ਜੀ ਦੀ ਕਥਾ ਰਵੀਨੰਦਨ ਕੁਮਾਰ ਰੁੜਕੀ ਵਾਲਿਆਂ ਨੇ ਕੀਤੀ। ਤੁਸੀਂ ਵੀ ਦੇਖੋ ਮਹਾਮਾਈ ਜੀ ਦੇ ਜਾਗਰਣ ਦੀਆਂ ਕੁਝ ਝਲਕੀਆਂ। ਪਿੰਡ ਲਖਣਪਾਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਗੁਜ਼ਾਰਿਸ਼ ਹੈ ਕਿ ਸਾਡਾ ਚੈਨਲ ਮੁਕੇਸ਼ ਕੁਮਾਰ ਇਨਾਇਤ ਦਾ ਚੈਨਲ ਜਿਹੜਾ YouTube।
84 84 ਕੱਟਣ ਵਾਲੀ ਮਾਤਾ ਜੀ ਤੁਹਾਡੀ।
ਬਣ ਵਿੱਚ ਮਈਆ ਤੁਹਾਡੇ
ਕੋਇਲਾਂ ਬੋਲਣ, ਬਣ ਵਿੱਚ ਮਈਆ ਤੁਹਾਡੇ ਬੋਲਣ, ਬਣ ਵਿੱਚ ਮਈਆ ਤੁਹਾਡੇ ਆਰਤੀ ਜੈ ਮਾਂ। ਜੈ ਸੁਹਾਗਣ ਦੀ ਪਹਾੜਾਂ ਵਾਲੀ ਆਰਤੀ ਜੈ ਮਾਂ।
ਤੈਨੂੰ ਦੀ ਪੈਣਾ
ਤੇਰਾ ਸ਼ੁਕਰ ਮੈਂ ਆਪ ਬੜੇ ਪਹਾੜਾਂ ਵਾਲੀ ਐ
ਉੱਚਾ ਪਹੁੰਚ ਕੀ ਲੜਾ ਪਿੰਡੀ ਦਾ ਮੇਰੀ
ਪਿੰਡੀ ਦਾ ਬਾਜ, ਮੇਰੀ ਪਿੰਡੀ ਦਾ ਬਾਜ।
ਉਹ ਸੂਰਜ ਨੂੰ ਨਿਕਲਦਾ ਤੇ ਜੋਤੀ ਚੋਂ ਪ੍ਰਕਾਸ਼ ਤੇ
ਪਹਾੜਾਂ ਵਾਲੀ
ਤੈਨੂੰ ਲਾੜੀ ਲਗਾਵੇ।
ਰਾਣੀ ਤੈਨੂੰ ਲਾੜੇ ਲਗਾਵੇ।
ਹੋ ਚੁੱਕਣਾ ਦੇ ਘਰ ਚ ਬਾਜਾ ਪਾਮੀ ਨੂੰ ਸ਼ੇਰ ਵਾਲੀ।
ਮੇਰਾ ਵਾਲੀ ਵੀ
500 ਰੁਪਏ ਸਾਡੇ ਵੱਡੇ ਵਡੇਰਿਆਂ ਦੀ। ਕਰੋ।
ਬੜਾ ਬਣਾਇਆ ਤੇ ਬਾਬਾ ਜੀ ਦੁਹਾਈ।
ਮੈਂ ਦੁੱਧ ਕਾਹੇ ਨਾਲ ਰਿੜਕਾਂ, ਮੈਂ ਦੁੱਧ ਕਾਹੇ ਨਾਲ ਰਿੜਕਾਂ, ਛਾਤੀ ਚੋਂ ਮਧਾਣੀ ਲੈ ਗਿਆ।
ਛਾਤੀ ਚੋਂ ਮਧਾਣੀ ਲੈ ਗਿਆ।
ਚਰਨਾਂ ਦੇ ਵਿੱਚ ਕੀ ਅਰਦਾਸ ਹੈ? ਗੌਰੀ ਲਾਲ ਦੇ ਚਰਨਾਂ 'ਚ ਕੀ ਅਰਦਾਸ ਹੈ?
ਪਰਵਾਹ ਨਹੀਂ ਜੱਗ ਦੀ, ਤੇਰੇ ਹੁੰਦਿਆਂ ਤੱਤੀ ਵਾ ਨਹੀਂ ਲੱਗਦੀ, ਤੱਤੀ ਵਾ ਨਹੀਂ ਲੱਗਦੀ, ਤੱਤੀ ਵਾ ਨਹੀਂ ਲੱਗਦੀ। ਹੁਣ ਕੋਈ ਪਰਵਾਹ ਨਹੀਂ ਜੱਗ ਦੀ, ਤੇਰੇ ਹੁੰਦਿਆਂ ਤੱਤੀ ਵਾ ਨਹੀਂ ਲੱਗਦੀ, ਤੱਤੀ ਵਾ ਨਹੀਂ ਲੱਗਦੀ, ਤੱਤੀ ਵਾ ਨਹੀਂ ਲੱਗਦੀ। ਤੇਰਾ ਲਾ ਕੇ ਜੈਕਾਰਾ, ਲਾ ਕੇ ਜੈਕਾਰਾ, ਜ਼ਿੰਦਗੀ ਸਫਲ ਬਣਾ ਲਈ ਆ। ਤੇਰੇ ਨਾਮ ਦੀ ਚੁੰਨੀ ਮੈਂ ਅੱਜ ਗਲ ਪਾ ਲਈ ਆ, ਤੇਰੇ ਨਾਮ ਦੀ ਚੁੰਨੀ ਮੈਂ ਅੱਜ ਗਲ ਪਾ ਲਈ ਆ, ਤੇਰੇ ਨਾਮ ਦੀ ਚੁੰਨੀ ਮੈਂ ਅੱਜ ਗਲ ਪਾ ਲਈ।
ਹਾਂਜੀ ਪੰਡਿਤ ਜੀ, ਸ਼ੁਰੂ ਕਰੀਏ ਜੀ।
ਦਿਨ ਚੜ੍ਹ ਗਿਆ ਮੇਰੀ ਅੰਬੇ ਹੋਰੇ ਪਈ, ਦਿਨ ਚੜ੍ਹ ਗਿਆ ਮੇਰੀ ਅੰਬੇ ਹੋਰੀ, ਜੈ ਜੈਕਾਰ ਮੰਦਰ ਵਿੱਚ ਆਰਤੀ ਜੈ ਮਾਂ, ਉਹ ਪਹਾੜਾਂ ਵਾਲੀ ਆਰਤੀ ਬਣਾਇਓ ਦਿਨ ਮਈਆ ਤੁਹਾਡਾ।
ਧੀਏ ਹੋ ਗਈ ਤੇਰੀ, ਦੇ ਦਰਸ਼ਨ ਕਰਾਂਗੇ ਤੇਰੀ, ਦਰਸ਼ਨ ਕਰਾਂਗੇ ਤੇਰੀ। ਕਿਰਪਾ ਦਾਤੀਏ ਹੋ ਗਈ ਤੇਰੀ, ਦੇ ਦਰਸ਼ਨ ਕਰਾਂਗੇ ਤੇਰੀ। ਸੰਗਤ ਦੁਆਰੇ, ਓ ਸੰਗਤ ਦੁਆਰੇ, ਓ ਸੰਗਤ ਦੁਆਰੇ ਚੱਲ ਕੇ ਤੇ ਆਪ ਬੁਲਾ ਲਿਆ। ਤੇਰੇ ਨਾਮ ਦੀ ਝੋਲੀ ਮੇਰੀ ਤੇਰੇ ਨਾਮ
ਆਰਤੀ ਜੈ ਮਾਂ, ਆਦੀਆਂ ਜੋਤਾਂ ਵਾਲੀ ਆਰਤੀ ਜੈ ਮਾਂ, ਆਦੀਆਂ ਮੰਦਰਾਂ ਵਾਲੀ ਆਰਤੀ ਜੈ ਮਾਂ, ਆਪਣੀਆਂ ਸ਼ੇਰਾਂ ਵਾਲੀ ਆਰਤੀ ਜੈ ਮਾਂ। ਗਊਆਂ ਕੇ ਗੋਬਰ ਤੁਹਾਡਾ ਆਂਗਣ ਪਾਵਾਂ, ਗਊਆਂ ਕੇ ਗੋਬਰ ਤੁਹਾਡਾ ਆਂਗਣ ਪਾਵਾਂ।
ਮੇਰੀ ਮੁਲਾਕਾਤ ਕਰਾ ਦੇ, ਮੋਰਾ ਵੇ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ।
ਮਿਲਿਆ ਤੇ ਹੋਣਾ ਭਾਲ ਤੂੰ, ਮੈਨੂੰ ਵੀ ਲੈ ਚੱਲ ਨਾਲ ਤੂੰ। ਮੈਨੂੰ ਵੀ ਲੈ ਨਾਲ ਤੂੰ। ਮੇਰਾ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ। ਮੇਰਾ ਨਾਥ ਮਿਲਾ ਦੇ, ਮੇਰੀ ਮੁਲਾਕਾਤ ਕਰਾ ਦੇ। ਮਿਲਿਆ ਤੇ ਹੋਣਾ ਕਈ ਵਾਰ ਤੂੰ, ਮੈਨੂੰ ਵੀ ਲੈ ਚੱਲ ਨਾਲ ਤੂੰ। ਮਿਲਾ ਦੇ ਨਾਲ ਤੂੰ, ਮਿਲਾ ਦੇ ਨਾਥ ਨੂੰ। ਮੋਰਾ ਵੇ ਮੋਰਾ, ਮੋਰਾ ਵੇ ਮੋਰਾ, ਮੋਰਾ ਵੇ ਸੋਹਣਿਆ ਮੋਰਾ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ, ਮੋਰਾ ਵੇ ਮੋਰਾ। ਸੋਨੇ ਦੀ, ਸੋਨੇ ਦੀ ਝੁੰਝੁਲਿਆ ਕੁੱਟ ਕੁੱਟ ਕੇ ਚੂੜੀਆਂ ਪਾਵਾਂ। ਸੋਨੇ ਦੀ ਝੁੰਝੁਲਿਆ ਕੁੱਟ ਕੁੱਟ ਕੇ ਚੂੜੀਆਂ ਪਾਵਾਂ। ਐਵੇਂ ਨਾ ਸਮਝੀ ਮੇਰੇ ਪਿਆਰ ਨੂੰ, ਤਰਸੇ ਨੇ ਅੱਖੀਆਂ ਦੀ ਧਾਰ ਨੂੰ।